ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮਨੁੱਖਾ ਜੀਵਨ ਪਰਮਾਤਮਾ ਵੱਲੋਂ ਮਿਲਿਆ ਇੱਕ ਅਮੁੱਲਾ ਵਰਦਾਨ ਹੈ, ਪਰ ਇਸ ਮਨੁੱਖਾ ਜਨਮ ਨੂੰ ਦੁਰਲਭ ਤਾਂ ਹੀ ਮੰਨਿਆ ਜਾ ਸਕਦਾ ਹੈ ਜਦੋਂ ਇਹ ਕਿਸੇ ਪ੍ਰਕਾਰ ਦੇ ਰੋਗ ਜਾਂ ਸੋਗ, ਡਰ ਅਤੇ ਫਿਕਰ ਤੋਂ ਨਿਰਲੇਪ ਹੋ ਕੇ ਸਦਾ ਖੁਸ਼ੀਆਂ ਭਰਪੂਰ ਹੋਵੇ। ਪਰ ਜਦੋਂ ਅਸੀਂ ਆਪਣੇ ਅੰਦਰ ਅਤੇ ਸੰਸਾਰ ਵੱਲ ਝਾਤੀ ਮਾਰ ਕੇ ਵੇਖਦੇ ਹਾਂ ਤਾਂ ਗੁਰੂ ਨਾਨਕ ਦੇਵ ਜੀ ਦਾ ਇਹ ਪਾਵਨ ਬਚਨ ਨਾਨਕ ਦੁਖੀਆ ਸਭ ਸੰਸਾਰ ਪ੍ਰਤੱਖ ਰੂਪ ਵਿੱਚ ਸੱਚ ਪ੍ਰਤੀਤ ਹੁੰਦਾ ਹੈ। ਜਦੋਂ ਅਸੀਂ ਗੁਰਬਾਣੀ ਦੀ ਰੋਸ਼ਨੀ ਵਿੱਚ ਆਪਣੇ ਜੀਵਨ ਵਿੱਚ ਰੋਗਾਂ ਦੇ ਪੈਦਾ ਹੋਣ ਦਾ ਕਾਰਨ ਲੱਭਣ ਦਾ ਯਤਨ ਕਰਦੇ ਹਾਂ ਤਾਂ ਸਪਸ਼ਟ ਹੋ ਜਾਂਦਾ ਹੈ ਕਿ ਰੋਗਾਂ ਦਾ ਕਾਰਨ ਕੋਈ ਬਾਹਰੋਂ ਨਹੀਂ, ਅਸੀਂ ਆਪ ਹੀ ਹਾਂ। ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਗੁਰੂ ਗ੍ਰੰਥ ਸਾਹਿਬ ਜੀ ਦੀ ਰੋਸ਼ਨੀ ਵਿੱਚ ਸੰਸਾਰ ਵੱਲ ਝਾਤੀ ਮਾਰ ਕੇ ਵੇਖੀਏ ਤਾਂ ਮਨ ਨੂੰ ਧਰਵਾਸ ਮਿਲ ਜਾਂਦੀ ਹੈ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸੁਭਾਇਆ ਜਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਫਰੀਦ ਜੀ ਦੇ ਇਸ ਸ਼ਲੋਕ ਤੋਂ ਇਹੀ ਸਪਸ਼ਟ ਹੁੰਦਾ ਹੈ, ਕੇਵਲ ਇੱਕ ਇਨਸਾਨ ਹੀ ਨਹੀਂ, ਸੰਸਾਰ ਦਾ ਹਰ ਪ੍ਰਾਣੀ ਕਿਸੇ ਨਾ ਕਿਸੇ ਰੂਪ ਵਿੱਚ ਦੁਖੀ ਹੈ। ਸਿੱਧਾਂ ਨੇ ਵੀ ਗੁਰੂ ਨਾਨਕ ਸਾਹਿਬ ਨਾਲ ਵਿਚਾਰ ਚਰਚਾ ਦੌਰਾਨ ਪ੍ਰਸ਼ਨ ਕੀਤਾ ਕਿ ਸੰਸਾਰ ਦੇ ਰੋਗਾਂ ਦਾ ਕਾਰਨ ਕੀ ਹੈ। ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਕਿਤ ਦੁਖ ਬਿਨਸ ਜਾਈ। ਬਾਬਾ ਨਾਨਕ ਜੀ ਦਾ ਉੱਤਰ ਹੈ, ਹਉਮੈ ਵਿੱਚ ਜਗ ਉਪਜੈ ਪੁਰਖਾ, ਨਾਮ ਵਿਸਰਿਆ ਦੁਖ ਪਾਈ। ਭਾਵ ਮਨੁੱਖ ਹਉਮੈ ਅਧੀਨ ਆਪਣੇ ਆਪ ਨੂੰ ਪਰਮੇਸ਼ਵਰ ਤੋਂ ਵੱਖਰਾ ਸਮਝ ਕੇ ਪਰਮੇਸ਼ਵਰ ਨੂੰ ਭੁੱਲ ਕੇ ਦੁਖੀ ਹੋ ਰਿਹਾ ਹੈ ਅਤੇ ਜਨਮ ਮਰਨ ਦੇ ਗੇੜ ਵਿੱਚ ਪਏ ਰਹਿਣ ਵਾਲੇ ਸਭ ਤੋਂ ਵੱਡੇ ਰੋਗ ਦਾ ਸ਼ਿਕਾਰ ਹੋ ਕੇ ਕੁਰਲਾ ਰਿਹਾ ਹੈ। ਜੈਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਰੋਗਾਂ ਤੋਂ ਛੁਟਕਾਰਾ ਪਾਉਣ ਲਈ ਮਨੁੱਖ ਕਿਵੇਂ ਯਤਨ ਕਰੇ, ਕਿਸ ਅੱਗੇ ਫਰਿਆਦ ਕਰੇ? ਤਾਂ ਗੁਰਬਾਣੀ ਵਿੱਚੋਂ ਹੀ ਜਵਾਬ ਮਿਲਦਾ ਹੈ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਬਿਗਨ ਨਾ ਕਉ ਲਾਗਤਾ ਗੁਰ ਪਹਿ ਅਰਦਾਸ, ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਗੁਰਬਾਣੀ ਮਨੁੱਖ ਨੂੰ ਪੂਰੇ ਗੁਰੂ ਅੱਗੇ ਅਗਵਾਈ ਕਰਨ ਦੀ ਪ੍ਰੇਰਣਾ ਕਰਦੀ ਹੈ। ਸਤਿਗੁਰੂ ਪਰਮਾਤਮਾ ਦਾ ਨਾਮ ਧਨ ਰੂਪੀ ਔਖਦ ਦੇ ਕੇ ਜਮ ਅਤੇ ਵਿਕਾਰਾਂ ਰੂਪੀ ਰੋਗਾਂ ਤੋਂ ਛੁਟਕਾਰਾ ਦਿਵਾ ਦਿੰਦੇ ਹਨ। ਮੇਰਾ ਬੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮਨੁੱਖ ਆਪਣੇ ਦੁੱਖਾਂ ਰੋਗਾਂ ਦਾ ਸਤਾਇਆ ਹੋਇਆ ਕਿਸੇ ਹੋਰ ਕੋਲ ਨਿਵਰਤੀ ਦੀ ਆਸ ਲੈ ਕੇ ਉਸ ਨਾਲ ਦੁੱਖਾਂ ਦੀ ਸਾਂਝ ਕਰਦਾ ਹੈ ਤਾਂ ਅੱਗੋਂ ਨਿਰਾਸ਼ਾ ਹੱਥ ਲੱਗਦੀ ਹੈ। ਪਰ ਸਤਿਗੁਰੂ ਜਾਂ ਸਤਿਗੁਰੂ ਦੇ ਪਿਆਰੇ ਗੁਰਸਿੱਖ ਕਿਸ ਤਰ੍ਹਾਂ ਨਾਮ ਦਾ ਆਧਾਰ ਬਣਾ ਕੇ ਰੋਗ ਤੋਂ ਛੁਟਕਾਰਾ ਦਵਾ ਦਿੰਦੇ ਹਨ? ਸਾਡੀ ਅੱਜ ਦੀ ਸਾਖੀ ਸਰਬ ਰੋਗ ਕਾ ਔਖਦ ਨਾਮ ਦੇ ਸਿਧਾਂਤ ਨੂੰ ਸਪਸ਼ਟ ਕਰਦੀ ਹੈ। ਕਿਸ ਤਰ੍ਹਾਂ ਸੰਤ ਮਹਾਂ ਹਰਨਾਮ ਸਿੰਘ ਜੀ ਨੇ ਇੱਕ ਬੱਚੇ ਦੇ ਰੋਗ ਨੂੰ ਖਤਮ ਕੀਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।
ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ-ਕਦੇ ਹੁਕਮ ਹੋਣ ਤੇ ਸੰਤ ਮਹਾਂ ਹਰਨਾਮ ਸਿੰਘ ਜੀ ਦੇ ਸੇਵਕ ਬਹਾਲਦਾਰ ਜੀ ਨੇੜੇ ਦੇ ਪਿੰਡ ਗੋਬਿੰਦਪੁਰੇ ਗਜਾ ਕਰਨ ਜਾਇਆ ਕਰਦੇ ਸਨ। ਇੱਕ ਦਿਨ ਹੁਕਮ ਅਨੁਸਾਰ ਗਜਾ ਕਰਨ ਗਏ। ਇੱਕ ਘਰ ਦੇ ਬੂਹੇ ਅੱਗੇ ਅਲਖ ਜਗਾਈ। ਘਰ ਵਾਲੇ ਬੜਾ ਉਦਾਸ ਬੈਠੇ ਸਨ। ਬਹਾਲਦਾਰ ਜੀ ਨੇ ਗਜਾ ਪਾਉਣ ਆਏ ਪ੍ਰੇਮੀ ਨੂੰ ਉਦਾਸੀ ਦਾ ਕਾਰਨ ਪੁੱਛਿਆ। ਉਸਨੇ ਉੱਤਰ ਦਿੱਤਾ ਕਿ ਸਾਡੇ ਲੜਕੇ ਨੂੰ ਚੇਚਕ ਨਿਕਲੀ ਹੈ, ਉਸ ਦੀ ਬਚ ਜਾਣ ਦੀ ਉਮੀਦ ਨਹੀਂ, ਇਸ ਕਰਕੇ ਸਾਰਾ ਟੱਬਰ ਨਿਰਾਸ਼ ਬੈਠਾ ਹੈ। ਉਹਨਾਂ ਬਹਾਲਦਾਰ ਜੀ ਨੂੰ ਸਾਧੂ ਸਮਝ ਕੇ ਬੇਨਤੀ ਕੀਤੀ, ਮਹਾਰਾਜ ਕੋਈ ਕਿਰਪਾ ਕਰੋ, ਕਿਉਂਕਿ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਹੈ। ਦੁਖੀ ਬੰਦੇ ਨੂੰ ਤਾਂ ਇਹ ਹੁੰਦਾ ਹੈ ਕਿ ਕਿਸੇ ਨੂੰ ਦੁੱਖ ਦੱਸਿਆ ਕੋਈ ਦਵਾਈ ਹੀ ਲੱਭ ਪਵੇ। ਜਾਨ ਬਚਾਉਣ ਲਈ ਮਨੁੱਖ ਹਰ ਤਰ੍ਹਾਂ ਨਾਲ ਹੱਥ ਪੈਰ ਮਾਰਦਾ ਹੈ। ਬਹਾਲਦਾਰ ਜੀ ਨੇ ਕਿਹਾ, ਮੇਰੇ ਗੁਰੂ ਰੂਮੀ ਬੈਠੇ ਹਨ, ਉਹਨਾਂ ਕੋਲੋਂ ਤੁਹਾਨੂੰ ਖੈਰ ਪੈ ਸਕਦੀ ਹੈ, ਮੇਰੇ ਕੋਲ ਤਾਂ ਕੁਝ ਨਹੀਂ। ਉਹ ਪੂਰਨ ਪਰਮੇਸ਼ਵਰ ਹਨ, ਜੋ ਚਾਹੁਣ ਕਰ ਸਕਦੇ ਹਨ। ਇਹ ਗੱਲ ਸੁਣ ਕੇ ਪ੍ਰੇਮੀ ਦੇ ਦਿਲ ਨੂੰ ਕੁਝ ਹੌਸਲਾ ਹੋਇਆ। ਬਹਾਲਦਾਰ ਜੀ ਵਾਪਸ ਰੂਮੀ ਆ ਗਏ। ਉਹਨਾਂ ਅਜੇ ਬਾਬਾ ਜੀ ਅੱਗੇ ਦੁੱਧ ਹੀ ਰੱਖਿਆ ਸੀ ਕਿ ਗੋਬਿੰਦਪੁਰੇ ਦਾ ਪਿੰਡ ਦਾ ਪ੍ਰੇਮੀ ਵੀ ਆ ਪਹੁੰਚਿਆ। ਬਾਬਾ ਜੀ ਨੂੰ ਬਹਾਲਦਾਰ ਜੀ ਨੇ ਸਾਰਾ ਕੁਝ ਦੱਸ ਦਿੱਤਾ ਸੀ। ਬਾਬਾ ਜੀ ਨੇ ਹੁਕਮ ਲਾਇਆ ਕਿ ਇਸ ਨੂੰ ਪਿੱਛੇ ਹੀ ਖੜਾ ਰਹਿਣ ਲਈ ਕਹਿ ਦੇਵੀਂ। ਬਹਾਲਦਾਰ ਜੀ ਨੇ ਉਸ ਨੂੰ ਰੋਕ ਦਿੱਤਾ ਅਤੇ ਪਿੱਛੇ ਬੈਠ ਜਾਣ ਦੀ ਤਾਕੀਦ ਕੀਤੀ। ਬਾਬਾ ਜੀ ਨੇ ਦੁੱਧ ਛਕਣ ਤੋਂ ਬਾਅਦ ਸੇਵਕ ਨੂੰ ਕਿਹਾ ਕਿ ਉਸ ਪ੍ਰੇਮੀ ਨੂੰ ਬੁਲਾ ਲਓ। ਬਾਬਾ ਜੀ ਮੁਖ ਤੇ ਕੱਪੜਾ ਰੱਖਦੇ ਸਨ। ਬਹਾਲਦਾਰ ਜੀ ਨੇ ਉਸ ਨੂੰ ਬੁਲਾ ਲਿਆ। ਉਸ ਪ੍ਰੇਮੀ ਨੇ ਨੇੜੇ ਆ ਕੇ ਸੰਤ ਮਹਾਂ ਹਰਨਾਮ ਸਿੰਘ ਜੀ ਨੂੰ ਨਮਸਕਾਰ ਕੀਤੀ ਅਤੇ ਭਰੇ ਹੋਏ ਗਲੇ ਨਾਲ ਵਿਆਖਿਆ ਸੁਣਾਈ ਅਤੇ ਅੱਖਾਂ ਵਿੱਚੋਂ ਉਸਦੇ ਨੀਰ ਵਹਿ ਤੁਰਿਆ। ਬਾਬਾ ਜੀ ਨੇ ਧੀਰਜ ਦਿੱਤਾ ਅਤੇ ਬਚਨ ਕੀਤਾ, ਨਿਰੰਕਾਰ ਦੇ ਹੁਕਮ ਤੋਂ ਬਿਨਾਂ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਤੂੰ ਕੋਈ ਚੀਜ਼ ਪ੍ਰਸ਼ਾਦ ਆਦਿ ਲੈ ਕੇ ਆਇਆ ਹੈ? ਉਸਨੇ ਕਿਹਾ ਕਿ ਮੈਂ ਕਾਹਲੀ ਵਿੱਚ ਭੁੱਲ ਗਿਆ ਹਾਂ। ਤਾਂ ਸੰਤ ਮਹਾਂ ਹਰਨਾਮ ਸਿੰਘ ਜੀ ਨੇ ਫਰਮਾਇਆ, ਚੰਗਾ ਫਿਰ ਬੇਰੀ ਤੋਂ ਬੇਰ ਹੀ ਤੋੜ ਲਿਆਓ। ਜਦੋਂ ਉਸ ਪ੍ਰੇਮੀ ਨੇ ਖੜਾ ਹੋ ਕੇ ਬੇਰੀ ਦੇ ਬੇਰ ਤੋੜ ਲਏ, ਬਾਬਾ ਜੀ ਨੇ ਸੇਵਕ ਨੂੰ ਹੁਕਮ ਕੀਤਾ, ਦੋ ਬੇਰ ਇਸ ਤੋਂ ਲੈ ਕੇ ਮੇਰੇ ਕੋਲ ਲਿਆ ਦੇ। ਜਦੋਂ ਬਹਾਲਦਾਰ ਜੀ ਨੇ ਦੋ ਬੇਰ ਲਿਆ ਕੇ ਬਾਬਾ ਜੀ ਨੂੰ ਦਿੱਤੇ, ਬਾਬਾ ਜੀ ਨੇ ਬੇਰ ਹੱਥਾਂ ਵਿੱਚ ਘੁੱਟ ਕੇ ਦੋ ਪੰਕਤੀਆਂ ਪੜ੍ਹੀਆਂ, ਨਾਰਾਇਣ ਕਹਿਤ ਜਮ ਭਾਗ ਪਿਲਾਇਨ। ਇਸ ਤਰ੍ਹਾਂ ਇਹ ਪੰਕਤੀਆਂ ਤਿੰਨ ਵਾਰ ਪੜ੍ਹੀਆਂ ਅਤੇ ਜਦੋਂ ਬਾਬਾ ਜੀ ਨੇ ਹੱਥ ਖੋਲ੍ਹੇ ਤਾਂ ਬੇਰ ਟੁੱਟੇ ਹੋਏ ਸਨ। ਝੱਟ ਬਚਨ ਕਰ ਦਿੱਤਾ, ਬਿਮਾਰੀ ਦੰਦ ਭੰਨ ਕੇ ਪਿਛਾਂਹ ਮੋੜ ਦਿੱਤੀ ਹੈ, ਜਾ ਘਰ ਪਹੁੰਚ ਜਾ, ਹੁਣ ਬੱਚੇ ਨੂੰ ਆਰਾਮ ਹੈ। ਇਹ ਕੌਤਕ ਵੇਖ ਕੇ ਉਹ ਪ੍ਰੇਮੀ ਬੜਾ ਹੈਰਾਨ ਹੋਇਆ। ਸੱਤ ਬਚਨ ਕਹਿ ਕੇ ਨਮਸਕਾਰ ਕਰਕੇ ਘਰ ਨੂੰ ਤੁਰ ਪਿਆ, ਪਰ ਮਨ ਵਿੱਚ ਅਜੇ ਵੀ ਬੱਚੇ ਦਾ ਫਿਕਰ ਸੀ। ਮਹਾਂਪੁਰਖ ਦੀ ਲੀਲਾ ਦੇਖ ਕੇ ਵੀ ਆਦਮੀ ਦਾ ਮਨ ਨਹੀਂ ਟਿਕਦਾ। ਇਹ ਮਨ ਬੇਮੁਹਾਰਾ ਜੋ ਹੋਇਆ। ਘਰ ਪਹੁੰਚ ਕੇ ਉਸਨੇ ਕੀ ਦੇਖਿਆ ਕਿ ਸਾਰਾ ਪਰਿਵਾਰ ਖੁਸ਼ ਨਜ਼ਰ ਆਉਂਦਾ ਪਿਆ ਹੈ ਅਤੇ ਮੁੰਡਾ ਤੰਦਰੁਸਤ ਹੋ ਕੇ ਖੇਡਣ ਲੱਗ ਪਿਆ ਹੈ। ਫਿਰ ਉਹ ਪ੍ਰੇਮੀ ਕਈ ਦਿਨਾਂ ਬਾਅਦ ਬਾਬਾ ਜੀ ਪਾਸ ਆਇਆ ਅਤੇ ਬੇਨਤੀ ਕੀਤੀ, ਮਹਾਰਾਜ ਕੋਈ ਪੁੰਨ ਦਾਨ ਤਾਂ ਨਹੀਂ ਕਰਨਾ, ਕਿਉਂਕਿ ਉਸ ਦਿਨ ਛੇਤੀ ਨਾਲ ਮੇਰੇ ਕੋਲੋਂ ਪੁੱਛਿਆ ਹੀ ਨਾ ਗਿਆ। ਬਾਬਾ ਜੀ ਕਹਿਣ ਲੱਗੇ, ਜੇ ਕਰ ਸਕਦਾ ਹੈ ਤਾਂ ਕਰ ਦੇ।
ਜੈਸਾ ਬਿਤ ਤੈਸਾ ਹੋਏ ਵਰਤੇ, ਆਪਣਾ ਬਲ ਨਹੀਂ ਹਾਰੈ। ਬਾਬਾ ਜੀ ਨੇ ਫਰਮਾਇਆ, ਪਰ ਜੇਕਰ ਘਰ ਵਿੱਚ ਇਤਨੀ ਪਹੁੰਚ ਨਹੀਂ ਤਾਂ ਨਾਮ ਜਪ ਲਿਆ ਕਰ, ਵਾਹਿਗੁਰੂ ਵਾਹਿਗੁਰੂ ਕਰਦਾ ਰਿਹਾ ਕਰ। ਇਸ ਅੰਦਰ ਹੀ ਸਭ ਪੁੰਨ ਆ ਜਾਂਦੇ ਹਨ। ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ। ਇਸ ਤਰ੍ਹਾਂ ਇਸ ਪ੍ਰੇਮੀ ਨੂੰ ਸਭ ਭਰਮਾਂ ਭੁਲੇਖਿਆਂ ਵਿੱਚੋਂ ਬਾਬਾ ਜੀ ਨੇ ਕੱਢ ਦਿੱਤਾ ਅਤੇ ਨਾਲ ਹੀ ਨਾਮ ਜਪਣ ਵੀ ਲਾ ਦਿੱਤਾ। ਕਈ ਵਾਰੀ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਹੋ ਕੇ ਪ੍ਰਭੂ ਨੂੰ ਭੁਲਾ ਦੇਣਾ ਹੀ ਰੋਗਾਂ ਦਾ ਮੂਲ ਕਾਰਨ ਬਣਦਾ ਹੈ। ਹਰ ਮਨੁੱਖ ਜੀਵਨ ਵਿੱਚ ਸੁੱਖ ਲੋੜਦਾ ਹੈ, ਸੁੱਖਾਂ ਲਈ ਹੀ ਯਤਨਸ਼ੀਲ ਹੈ, ਪਰ ਮਨੁੱਖ ਦੇ ਸਾਰੇ ਯਤਨ ਬਹੁਤਾ ਧਨ ਕਮਾ ਲੈਣ, ਨਾਟਕ ਚਟਕ ਵੇਖਣ, ਬਾਹਰਲੇ ਦੇਸ਼ਾਂ ਦਾ ਭਰਮਣ ਕਰਨ ਵੱਲ ਹੀ ਚੱਲਦੇ ਹਨ। ਪਰੰਤੂ ਗੁਰਬਾਣੀ ਸਪਸ਼ਟ ਕਰਦੀ ਹੈ, ਸੁਖ ਨਾਹੀ ਬਹੁਤੇ ਧਨ ਖਾਟੈ, ਸੁਖ ਨਾਹੀ ਪੇਖੈ ਨਿਤ ਨਾਟੈ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਇਸ ਸਬੰਧ ਵਿੱਚ ਇੱਕ ਹੋਰ ਗੁਰਵਾਕ ਹੈ, ਨਾਮ ਵਿਸਾਰ ਕਰੇ ਰਸ ਭੋਗ, ਸੁਖ ਸੁਪਨੈ ਨਹੀਂ ਤਨ ਮੈਂ ਰੋਗ। ਭਾਵ ਮਨੁੱਖਾ ਜੀਵਨ ਵਿੱਚ ਵਿਸ਼ੇ ਵਿਕਾਰਾਂ ਤੋਂ ਪੈਦਾ ਹੋਏ ਰੋਗਾਂ ਦੀ ਤਪਸ ਤੇ ਸਤਾਏ ਹੋਏ ਮਨੁੱਖ ਲਈ ਛੁਟਕਾਰਾ ਪਾਉਣ ਦਾ ਇੱਕੋ ਹੀ ਸਾਧਨ ਬਾਕੀ ਬਚਦਾ ਹੈ ਕਿ ਮਨੁੱਖ ਪਰਮੇਸ਼ਵਰ ਦੀ ਸ਼ਰਨ ਵਿੱਚ ਚਲਾ ਜਾਵੇ ਅਤੇ ਪਰਮੇਸ਼ਵਰ ਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਵੇ। ਹੋਰ ਕੋਈ ਵੀ ਬਾਹਰੀ ਸਾਧਨ ਇਸ ਮਾਰਗ ਵਿੱਚ ਸਫਲ ਨਹੀਂ ਹੁੰਦੇ। ਗੁਰੂ ਅਰਜਨ ਦੇਵ ਜੀ ਵੀ ਜੈਤਸਰੀ ਕੀ ਵਾਜ ਵਿੱਚ ਸਾਨੂੰ ਇਹੀ ਸਮਝਾਉਂਦੇ ਹਨ। ਚੋਹਵਰ ਨਾਮੈ ਜਪੈ ਕੋ ਨਾਮ, ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੈ ਜਨ ਕੋਏ। ਕਰ ਕਿਰਪਾ ਅੰਤਰ ਉਰ ਤਾਰੈ, ਪਸ ਪ੍ਰੇਤ ਮੁਖ ਪਾਥਰ ਕੋ ਤਾਰੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਕਾਹੂ ਜੁਗਤ ਕਿਤੇ ਨਾ ਪਾਈਐ ਧਰਮ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।